ਛੋਟੇ ਕੱਦ ਵਾਲਾ ਮਸ਼ਹੂਰ ਇਨਫਲੂਐਂਸਰ ਤੇ ਰੂਬੀ ਦਾ ਮੰਗੇਤਰ Vicky Bathinda, ਇਸ ਨਾਂ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਆਪਣੀਆਂ ਫਨੀ ਵੀਡੀਓਜ਼ ਕਰਕੇ ਹਮੇਸ਼ਾ ਸੋਸ਼ਲ ਮੀਡੀਆ ਤੇ ਚਰਚਾ ਵਿੱਚ ਰਹਿੰਦਾ ਹੈ ਤੇ ਲੋਕਾਂ ਵੱਲੋਂ ਵੀ ਉਸ ਨੂੰ ਬੇਹੱਦ ਪਿਆਰ ਮਿਲਦਾ ਵਾ। ਪਰ ਹੁਣ ਉਸ ਦੇ ਬਾਰੇ ਇੱਕ ਮਾੜੀ ਖਬਰ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਉਸ ਦੇ ਚਾਹਣ ਵਾਲੇ ਕਾਫੀ ਚਿੰਤਤ ਨੇ। ਜੀ ਹਾਂ, ਵਿੱਕੀ ਨੇ ਖੁਦ ਆਪਣੀ ਇੱਕ ਫੋਟੋ ਸ਼ੇਅਰ ਕੀਤੀ, ਜਿਸ ਵਿੱਚ ਉਸ ਦੀ ਲੱਤ ਤੇ ਪਲਾਸਟਰ ਲੱਗਾ ਹੋਇਆ ਹੈ ਤੇ ਦੇਖ ਸਕਦੇ ਹੋ ਕਿ ਉਸ ਦੇ ਹੱਥ ਉੱਪਰ ਡ੍ਰਿਪ ਵੀ ਲਾਈ ਹੋਈ ਹੈ। ਫੋਟੋ ਵਿੱਚ ਵਿੱਕੀ ਬੈੱਡ ਤੇ ਪਿਆ ਹੋਇਆ ਵਾ ਤੇ ਕਾਫੀ ਦੁਖੀ ਤੇ ਬੇਸੁਰਤ ਲੱਗ ਰਿਹਾ ਵਾ। ਲੋਕਾਂ ਵੱਲੋਂ ਕਈ ਤਰ੍ਹਾਂ ਦੇ ਕਮੈਂਟ ਆ ਰਹੇ ਨੇ। ਕੋਈ ਕਹਿ ਰਿਹਾ ਹੈ ਕਿ ਸ਼ਾਇਦ ਵਿੱਕੀ ਦਾ ਐਕਸੀਡੈਂਟ ਹੋ ਗਿਆ, ਪਰ ਅਜੇ ਤੱਕ ਵਿੱਕੀ ਵੱਲੋਂ ਇਸ ਬਾਰੇ ਕੋਈ ਪੱਕਾ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਕਿ ਆਖਿਰ ਕੀ ਹੋਇਆ। ਜਿਵੇਂ ਹੀ ਉਸਨੇ ਇਹ ਫੋਟੋ ਪੋਸਟ ਕੀਤੀ, ਲੋਕਾਂ ਨੇ ਤੁਰੰਤ ਉਸ ਦੀ ਖੈਰ ਖਬਰ ਲੈਣੀ ਸ਼ੁਰੂ ਕਰ ਦਿੱਤੀ। ਕਈਆਂ ਨੇ ਕਿਹਾ, ਰੱਬ ਕਰੇ ਵਿੱਕੀ ਤੂੰ ਜਲਦੀ ਠੀਕ ਹੋ ਜਾਵੇਂ, ਕਿਉਂਕਿ ਪਿਛਲੇ ਕੁਝ ਮਹੀਨੇ ਉਸ ਦੇ ਪਰਿਵਾਰ ਲਈ ਬਹੁਤ ਮੁਸ਼ਕਲ ਰਹੇ ਹਨ। ਸਭ ਨੂੰ ਪਤਾ ਹੋਵੇਗਾ ਕਿ ਪਹਿਲਾਂ ਉਸ ਦੀ ਮਾਂ ਦੀ ਤਬੀਅਤ ਬਹੁਤ ਖਰਾਬ ਹੋ ਗਈ ਸੀ ਤੇ ਉਹ ਹਸਪਤਾਲ ਵਿੱਚ ਦਾਖਲ ਰਹੀ। ਉਹ ਠੀਕ ਹੋਈ ਹੀ ਸੀ ਕਿ ਦੋ ਮਹੀਨੇ ਬਾਅਦ ਉਸ ਦੀ ਨਾਨੀ ਦੀ ਹਾਲਤ ਵੀ ਬਹੁਤ ਨਾਜ਼ੁਕ ਹੋ ਗਈ ਤੇ ਵਿੱਕੀ ਨੇ ਦਿਨ ਰਾਤ ਉਹਨਾਂ ਦੀ ਸੇਵਾ ਕੀਤੀ। ਇਸ ਤੋਂ ਇਲਾਵਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਵੇਗਾ ਕਿ ਵਿੱਕੀ ਦੀ ਗੱਲਬਾਤ ਮਸ਼ਹੂਰ ਇਨਫਲੂਐਂਸਰ ਹਰਵਿੰਦਰ ਕੌਰ ਰੂਬੀ ਨਾਲ ਚੱਲ ਰਹੀ ਸੀ। ਦੋਵੇਂ ਕਈ ਮਹੀਨਿਆਂ ਤੱਕ ਇਕੱਠੇ ਰਹੇ, ਰੀਲਾਂ ਤੇ ਵਲੌਗ ਬਣਾਉਂਦੇ ਰਹੇ, ਪਰ ਅਚਾਨਕ ਉਹਨਾਂ ਦਾ ਬ੍ਰੇਕਅਪ ਹੋ ਗਿਆ, ਜਿਸ ਦਾ ਵਿੱਕੀ ਨੂੰ ਬਹੁਤ ਡੂੰਘਾ ਝਟਕਾ ਲੱਗਿਆ ਤੇ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਸੀ। ਉਹ ਕਈ ਮਹੀਨੇ ਸੋਸ਼ਲ ਮੀਡੀਆ ਤੋਂ ਦੂਰ ਰਿਹਾ, ਹਸਪਤਾਲ ਵਿੱਚ ਵੀ ਭਰਤੀ ਰਹਿਣਾ ਪਿਆ। ਉਸ ਦੇ ਦੋਸਤਾਂ ਨੇ ਉਸ ਦੀ ਬਹੁਤ ਸੇਵਾ ਕੀਤੀ ਤੇ ਕੁਝ ਮਹੀਨੇ ਪਹਿਲਾਂ ਹੀ ਉਹ ਮੁੜ ਖੁਸ਼ ਮਿਜਾਜੀ ਨਾਲ ਵੀਡੀਓਜ਼ ਬਣਾਉਂਦਾ ਦਿਖਾਈ ਦਿੱਤਾ ਸੀ, ਪਰ ਹੁਣ ਇਹ ਨਵੀਂ ਘਟਨਾ ਦੁਬਾਰਾ ਸਭ ਨੂੰ ਚਿੰਤਤ ਕਰ ਗਈ। ਫਿਲਹਾਲ ਇਸ ਬਾਰੇ ਪੂਰੀ ਜਾਣਕਾਰੀ ਤਾਂ ਨਹੀਂ ਆਈ ਕਿ ਵਿੱਕੀ ਨਾਲ ਅਸਲ ਵਿੱਚ ਕੀ ਹੋਇਆ, ਪਰ ਜਿਵੇਂ ਹੀ ਕੋਈ ਅਪਡੇਟ ਆਉਂਦੀ ਹੈ, ਅਸੀਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸ਼ੇਅਰ ਕਰਾਂਗੇ। ਅਸੀਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਸ ਨੂੰ ਤੰਦਰੁਸਤੀ ਬਖਸ਼ੇ ਤੇ ਉਹ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਘਰ ਆ ਜਾਵੇ। ਜੋ ਉਹਨਾਂ ਦੇ ਪਰਿਵਾਰ ਤੇ ਦੁੱਖਾਂ ਦਾ ਸੰਕਟ ਆ ਰਿਹਾ ਹੈ, ਉਸ ਨੂੰ ਰੱਬ ਦੂਰ ਕਰੇ। ਤੇ ਤੁਸੀਂ ਵੀ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।